ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸ਼ਰਾਧ ਦੀ ਬਾਬਤ ਆਪ ਜੀ ਦੇ ਨਾਲ ਗੁਰਬਾਣੀ ਦੇ ਆਧਾਰਿਤ ਵਿਚਾਰ ਸਾਂਝੀ ਕੀਤੀ ਜਾਵੇ, ਤਾਂ ਕਿ ਸਾਨੂੰ ਕੋਈ ਸਮਝ ਲੱਗ ਸਕੇ। ਜੀਵਤ ਪਿਤਰ ਨ ਮਾਨੈ ਕੋਊ, ਮੂਏ ਸਰਾਧ ਕਰਾਹੀ। ਪਿੱਤਰ ਵੀ ਬਪੁਰੇ ਕੋ ਕਿਉ ਪਾਵਹਿ, ਕਊਆ ਕੂਕਰ ਖਾਹੀ। ਸ਼ਰਾਧ ਤੋਂ ਕੀ ਭਾਵ ਹੈ ਤੇ ਸਿੱਖ ਧਰਮ ਵਿੱਚ ਇਸ ਦਾ ਕੀ ਮਹੱਤਵ ਹੈ? ਸ਼ਰਾਧ ਦਾ ਅੱਖਰੀ ਅਰਥ ਹੈ ਸ਼ਰਧਾ ਨਾਲ ਕੀਤਾ ਹੋਇਆ ਕਰਮ। ਪਿੱਤਰਾਂ ਤੋਂ ਭਾਵ ਮੋਏ ਦਾਦਾ ਦਾਦੀ, ਮਾਤਾ ਪਿਤਾ, ਬਜ਼ੁਰਗ ਆਦਿ ਲਈ ਸ਼ਰਾਧ ਕਰਨਾ, ਅੰਨ ਵਸਤਰ ਆਦਿ ਦਾਨ ਕਰਨਾ। ਸ਼ਰਾਧਾਂ ਦੀ ਮਹੱਤਤਾ ਜੋ ਕਿ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ, ਆਪ ਸਰਵਣ ਕਰਿਓ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਜਿੰਨਾ ਚਿਰ ਤੱਕ ਅਸੀਂ ਇਹਦੀ ਬਾਬਤ ਵਿਚਾਰ ਸਾਂਝੀ ਨਹੀਂ ਕਰ ਲੈਂਦੇ, ਓਨਾ ਚਿਰ ਤੱਕ ਸਾਨੂੰ ਇਸ ਗੱਲ ਦੀ ਸਮਝ ਨਹੀਂ ਪਵੇਗੀ। ਸ਼ਰਾਧਾਂ ਦੀ ਪ੍ਰਚਾਰਕ ਸ਼੍ਰੇਣੀ ਵੱਲੋਂ ਸ਼ਰਧਾਲੂਆਂ ਦੇ ਦਿਲ ਦਿਮਾਗ ਵਿੱਚ ਇਹ ਗੱਲ ਚੰਗੀ ਤਰ੍ਹਾਂ ਬਿਠਾਈ ਹੋਈ ਹੈ। ਸ਼ਰਾਧਾਂ ਦੇ ਦਿਨਾਂ ਵਿੱਚ ਪਿੱਤਰ ਸ਼ਰਾਧ ਦਾ ਅੰਨ ਖਾਣ ਲਈ ਮਰਤ ਲੋਕ ਆ ਜਾਂਦੇ ਨੇ। ਜੇਕਰ ਇਹਨਾਂ ਨੂੰ ਨਾ ਖਵਾਇਆ ਜਾਵੇ ਤਾਂ ਉਹ ਸਰਾਪ ਦੇ ਕੇ ਚਲੇ ਜਾਂਦੇ ਆ। ਜਿੱਥੋਂ ਤੱਕ ਸ਼ਰਾਧ ਦਾ ਸਿੱਖ ਧਰਮ ਵਿੱਚ ਮਹੱਤਵ ਦਾ ਸਵਾਲ ਹੈ, ਇਸ ਸੰਬੰਧ ਵਿੱਚ ਇੰਨਾ ਹੀ ਆਖਣਾ ਕਾਫੀ ਹੈ ਕਿ ਇਸ ਦਾ ਕੋਈ ਮਹੱਤਵ ਨਹੀਂ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਨੁੱਖ ਨੂੰ ਕਹਿੰਦੇ ਨੇ ਕਿ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ ਦੀ ਪ੍ਰੇਰਨਾ ਦਿੱਤੀ ਗਈ ਹੈ। ਗੁਰੂ ਨਾਨਕ ਦੇਵ ਜੀ ਗਿਆਨ ਰੂਪੀ ਹਥੌੜੇ ਨਾਲ ਮਨੁੱਖ ਦੇ ਇਸ ਭਰਮਗੜ੍ਹ ਨੂੰ ਕਿ ਪਿੱਤਰਾਂ ਨੂੰ ਇਸ ਢੰਗ ਨਾਲ ਤ੍ਰਿਪਤ ਕੀਤਾ ਜਾ ਸਕਦਾ ਹੈ, ਤੋੜਿਆ ਹੈ ਕਿ ਪਿੱਤਰ ਨਿਮਿਤ ਕੀਤੇ ਸ਼ਰਾਧ ਆਦਿ ਰਾਹੀਂ ਪਿੱਤਰਾਂ ਨੂੰ ਕੁਛ ਵੀ ਨਹੀਂ ਪਹੁੰਚਾਇਆ ਜਾ ਸਕਦਾ। ਆਸਾ ਕੀ ਵਾਰ ਵਿੱਚ ਹਜ਼ੂਰ ਇਸ ਪ੍ਰਚਲਿਤ ਖਿਆਲ ਨੂੰ ਨਕਾਰਦਿਆਂ ਹੋਇਆਂ ਮਨੁੱਖ ਨੂੰ ਸ਼ੁਭ ਕਰਮ ਕਰਨ ਦੀ ਪ੍ਰੇਰਨਾ ਦਿੰਦੇ ਹੋਏ ਕਹਿੰਦੇ ਨੇ, ਜੇ ਮੁਹਾਕਾ ਘਰ ਮੋਹਿ, ਘਰ ਮੋਹਿ ਪਿੱਤਰੀ ਦੇਹ, ਅੱਗੇ ਵਰਤ ਸਿਆਣੀਏ ਪਿੱਤਰੀ ਚੋਰ ਕਰੇ, ਵੱਢੀਏ ਹੱਥ ਦਲਾਲ ਕੇ ਮੁਸਪੀਏ ਕਰੇ, ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 472 ਉੱਪਰ ਸੁਸ਼ੋਭਿਤ ਸ਼ਬਦ ਹੈ। ਪਿੱਤਰਾਂ ਨਿਮਿਤ ਅਜਿਹੇ ਕਰਮਾਂ ਰਾਹੀਂ ਪਿੱਤਰਾਂ ਨੂੰ ਤ੍ਰਿਪਤ ਕਰਨ ਦਾ ਉਪਰਾਲਾ ਕਰਨ ਵਾਲਿਆਂ ਦੇ ਭਰਮ ਨੂੰ ਮਿਟਾਉਂਦਿਆਂ ਆਖਦੇ ਨੇ ਕਿ ਜੀਵ ਸੰਸਾਰ ਵਿੱਚ ਆਇਆ ਤੇ ਫਿਰ ਚਲਾ ਗਿਆ, ਜਗਤ ਉਸ ਦਾ ਨਾਮ ਵੀ ਭੁੱਲ ਗਿਆ।
ਹੁਣ ਹਰਿਦੁਆਰ ਦੇ ਵਿੱਚ ਜਾ ਕੇ ਪਾਂਡਿਆਂ ਦੇ ਕੋਲ ਲੋਕਾਂ ਨੂੰ ਸਮਝਾਉਣ ਦਾ ਕੀ ਕਾਰਨ ਸੀ? ਜਿਸ ਵੇਲੇ ਪਾਂਡੇ ਸੂਰਜ ਦੇਵਤੇ ਨੂੰ ਪਾਣੀ ਦੇ ਰਹੇ ਸਨ ਔਰ ਗੁਰੂ ਸਾਹਿਬ ਲਹਿੰਦੇ ਵੱਲ ਨੂੰ ਮੂੰਹ ਕਰਕੇ ਪਾਣੀ ਦੇ ਰਹੇ ਸਨ, ਜਦੋਂ ਉਹਨਾਂ ਨੇ ਪੁੱਛਿਆ, ਬਾਬਾ ਲੋਕ, ਇਹ ਗਲਤ ਕੰਮ ਕਿਉਂ ਕਰਦੇ ਹੋ? ਤੇ ਗੁਰੂ ਸਾਹਿਬ ਨੇ ਪੁੱਛਿਆ, ਭਾਈ ਤੁਸੀਂ ਕੀ ਕਰਦੇ ਹੋ? ਕਹਿੰਦੇ, ਅਸੀਂ ਪਿੱਤਰਾਂ ਨੂੰ ਤ੍ਰਿਪਤ ਕਰਨ ਵਾਸਤੇ, ਠੰਡਿਆਂ ਕਰਨ ਵਾਸਤੇ ਇਹ ਜਿਹੜਾ ਹੈ ਪਾਣੀ ਸੂਰਜ ਨੂੰ ਦੇ ਰਹੇ। ਸਤਿਗੁਰੂ ਕਹਿੰਦੇ ਵੀ ਸੂਰਜ ਬੜੀ ਦੂਰ ਹੈ, ਇਹ ਪਾਣੀ ਪਹੁੰਚ ਜਾਏਗਾ? ਕਹਿੰਦੇ ਪਹੁੰਚ ਜਾਏਗਾ, ਪਰ ਤੂੰ ਦੱਸ ਕੀ ਕਰਦਾ ਪਿਆ? ਕਹਿੰਦਾ ਮੈਂ ਆਪਣੀ ਕਰਤਾਰਪੁਰ ਕਣਕ ਭਰਦਾ ਪਿਆ। ਕਹਿਣ ਲੱਗੇ, ਇੰਨੀਆਂ ਨਦੀਆਂ ਨਾਲੇ ਰਸਤੇ ਦੇ ਵਿੱਚ ਆਉਂਦੇ ਨੇ, ਤੁਹਾਡਾ ਪਾਣੀ ਉੱਥੇ ਕਿਵੇਂ ਪਹੁੰਚੇਗਾ? ਕਹਿੰਦਾ ਮੇਰਾ ਤੇ ਚੱਲ ਧਰਤੀ ਤੇ ਹੀ ਆ, ਕਿਤੇ ਨਾ ਕਿਤੇ ਪਹੁੰਚ ਜਾਏਗਾ, ਪਰ ਸੂਰਜ ਦੇਵਤਾ ਨੂੰ ਕਿਹੜੀ ਠੱਲ ਲਾ ਕੇ ਪਾਣੀ ਪਹੁੰਚਾਓਗੇ? ਇਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ ਲੋਕਾਂ ਨੂੰ ਸਮਝਾਉਣਾ ਕੀਤਾ। ਪਿਆਰਿਓ, ਪਿੱਤਰਾਂ ਨਿਮਿਤ ਅਜਿਹੇ ਕਰਮ ਰਾਹੀਂ ਪਿੱਤਰਾਂ ਨੂੰ ਤ੍ਰਿਪਤ ਕਰਨ ਦਾ ਉਪਰਾਲਾ ਕਰਨ ਵਾਲਿਆਂ ਦੇ ਭਰਮਾਂ ਨੂੰ ਮਿਟਾਉਂਦੇ ਆਖਦੇ ਕਿ ਜੀਵ ਸੰਸਾਰ ਵਿੱਚ ਆਇਆ ਤੇ ਚਲਾ ਗਿਆ। ਗੁਰੂ ਇਤਿਹਾਸ ਵਿੱਚੋਂ ਵੀ ਸਾਨੂੰ ਅਨੇਕਾਂ ਉਦਾਹਰਤਾਂ ਮਿਲਦੀਆਂ ਨੇ। ਗੁਰੂ ਮਹਾਰਾਜ ਦੀ ਸਿੱਖਿਆ ਅਨੁਸਾਰ ਸਿੱਖ ਅਕਾਲ ਚਲਾਣਾ ਕਰ ਚੁੱਕੇ ਪ੍ਰਾਣੀਆਂ ਨੂੰ ਤ੍ਰਿਪਤ ਕਰਨ ਲਈ ਇਹੋ ਜਿਹੇ ਕਿਸੇ ਵੀ ਕਰਮ ਧਰਮ ਵਿੱਚ ਵਿਸ਼ਵਾਸ ਨਹੀਂ ਸਨ ਕਰਦੇ। ਇਹੋ ਜਿਹੇ ਕਰਮ ਧਰਮ ਤੋਂ ਉੱਪਰ ਉੱਠਣ ਵਿੱਚ ਹੀ ਖਾਲਸੇ ਦਾ ਨਿਆਰਾਪਣ ਹੈ। ਗੁਰੂ ਅਮਰਦਾਸ ਜੀ ਦੇ ਵਿਰੋਧ ਜਾਤ ਅਭਿਮਾਨੀਆਂ ਵੱਲੋਂ ਜੋ ਅਕਬਰ ਬਾਦਸ਼ਾਹ ਕੋਲ ਸ਼ਿਕਾਇਤ ਕੀਤੀ ਗਈ ਸੀ, ਇਸ ਵਿੱਚ ਹਜ਼ੂਰ ਦੇ ਉੱਤੇ ਜੋ ਦੋਸ਼ ਲਗਾਏ ਸੀ, ਉਹਨਾਂ ਵਿੱਚੋਂ ਇੱਕ ਇਹ ਵੀ ਸੀ ਕਿ ਗੁਰੂ ਅਮਰਦਾਸ ਜੀ ਨੇ ਸਿੱਖਾਂ ਨੂੰ ਦੇਵ ਪੂਜਾ ਕਰਨ ਦੀ ਮਨਾਹੀ ਦੇ ਨਾਲ ਪਿੱਤਰਾਂ ਨਿਮਿਤ ਕੀਤੇ ਜਾਂਦੇ ਕਰਮ ਤੋਂ ਵੀ ਵਰਜ ਦਿੱਤਾ ਹੈ। ਸਿੱਖ ਸੰਗਤਾਂ ਨੇ ਆਪ ਜੀ ਦੇ ਉਪਦੇਸ਼ ਨੂੰ ਮੰਨ ਕੇ ਦੇਵ ਪੂਜਾ ਤੇ ਪਿੱਤਰਾਂ ਹਿੱਤ ਕੀਤੇ ਜਾਂਦੇ ਕਰਮਾਂ ਦਾ ਤਿਆਗ ਕਰ ਦਿੱਤਾ ਹੈ। ਦੇਵ ਪਿੱਤਰ ਕੀ ਮੰਨਤਾ ਛੋਰੀ, ਸਭ ਮਰਿਆਦ ਜਗਤ ਕੀ ਤੋਰੀ। ਅੱਜ ਸਿੱਖਾਂ ਦੀ ਬਹੁ ਗਿਣਤੀ ਨੂੰ ਉਹਨਾਂ ਹੀ ਕਰਮ ਕਾਂਡਾਂ ਨੂੰ, ਜਿਨ੍ਹਾਂ ਨੂੰ ਅਧਰਮ ਸਮਝ ਕੇ ਸਿੱਖਾਂ ਨੇ ਤਿਆਗ ਦਿੱਤਾ ਸੀ, ਧਰਮ ਕਰਮ ਸਮਝ ਕੇ ਕਰਦਿਆਂ ਦੇਖ ਕੇ ਗੁਰੂ ਸਾਹਿਬ ਦੀ ਸ਼ਿਕਾਇਤ ਕਰਨ ਵਾਲਿਆਂ ਦੀ ਰੂਹ ਜ਼ਰੂਰ ਸ਼ਾਂਤੀ ਮਿਲਦੀ ਹੋਵੇਗੀ, ਕਿਉਂਕਿ ਗੁਰੂ ਸਾਹਿਬ ਦੇ ਸਮੇਂ ਉਹਨਾਂ ਦੀ ਇੱਛਾ ਦੀ ਪੂਰਤੀ ਨਹੀਂ ਸੀ ਹੋ ਸਕੀ। ਉਹ ਆਪਣੀਆਂ ਸੱਧਰਾਂ ਨੂੰ ਦਿਲ ਵਿੱਚ ਲੈ ਕੇ ਤੜਪਦੇ ਕਲਪਦੇ ਇੱਥੋਂ ਦੁਨੀਆ ਤੋਂ ਕੂਚ ਕਰ ਗਏ। ਪਰ ਅੱਜ ਸਾਡੇ ਵੱਡੇ ਵਡੇਰਿਆਂ ਦੀ ਰੂਹ ਸਾਨੂੰ ਸਿੱਖਾਂ ਨੂੰ ਕਰਮ ਕਾਂਡਾਂ ਦੀ ਦਲਦਲ ਵਿੱਚ ਬੁਰੀ ਤਰ੍ਹਾਂ ਖੁੱਭਿਆ ਦੇਖ ਕੇ ਅਵੱਸ਼ ਤੜਫਦੀ ਹੋਵੇਗੀ। ਜ਼ਕਰੀਆ ਖਾਨ ਲਾਹੌਰ ਦਾ ਸੂਬੇਦਾਰ ਨਾਦਰ ਸ਼ਾਹ ਵੱਲੋਂ ਸਿੰਘਾਂ ਸੰਬੰਧੀ ਪੁੱਛੇ ਗਏ ਸਵਾਲ ਦੇ ਸੰਬੰਧ ਵਿੱਚ ਜਿੱਥੇ ਖਾਲਸਾ ਪੰਥ ਦੇ ਆਚਰਣ ਤੇ ਨਿਆਰੇਪਣ ਦੇ ਕਈ ਪੱਖਾਂ ਦੀ ਚਰਚਾ ਕਰਦਾ ਹੈ, ਉੱਥੇ ਨਾਲ ਹੀ ਇਹ ਗੱਲ ਦਾ ਵੀ ਜ਼ਿਕਰ ਕਰਦਾ ਹੈ, ਸਿੰਘ ਸਿੰਘਣੀ ਜੇ ਮਰਜੈ ਹੈ, ਬਾਂਟਤ ਹਲਵਾ ਤੁਰਤ ਬਨੈ ਹੈ।
ਕਿਰਿਆ ਕਰਮ ਕਰਾਵਤ ਨਾਹੀ, ਹੱਡੀ ਪਾਏ ਨ ਗੰਗਾ ਮਾਹੀ। ਇਹ ਗੱਲ ਨੋਟ ਕਰਨ ਵਾਲੀ ਹੈ ਕਿ ਭਾਵੇਂ 18ਵੀਂ ਸਦੀ ਦੇ ਅਖੀਰਲੇ ਦਹਾਕੇ 19ਵੀਂ ਸਦੀ ਵਿੱਚ ਸਿੱਖ ਪੰਥ ਵਿੱਚ ਗੁਰਮਤਿ ਦੇ ਕਈ ਪੱਖਾਂ ਤੋਂ ਕਈ ਤਰ੍ਹਾਂ ਦੀਆਂ ਤਰੁੱਟੀਆਂ ਸਨ, ਪਰ ਫਿਰ ਵੀ ਅਜਿਹੀਆਂ ਕਮਜ਼ੋਰੀਆਂ ਤੋਂ ਬਚੇ ਹੋਏ ਸਨ ਜਿਨ੍ਹਾਂ ਦੇ ਅਸੀਂ 21ਵੀਂ ਸਦੀ ਦੇ ਵਿੱਚ ਵਿਚਰਨ ਵਾਲੇ ਸ਼ਿਕਾਰ ਹੋਏ ਪਏ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਧਾ ਸਹਿਤ ਜਿਉਂਦੇ ਮਾਤਾ ਪਿਤਾ ਦੀ ਸੇਵਾ ਕਰਨ ਦੀ ਪ੍ਰੇਰਣਾ ਦਿੰਦੇ ਨੇ ਤੇ ਜੇਕਰ ਕੋਈ ਪ੍ਰਾਣੀ ਜਿਉਂਦੇ ਮਾਂ ਪਿਓ ਦੀ ਤਾਂ ਬਾਤ ਹੀ ਨਾ ਪੁੱਛੇ, ਮਾਪੇ ਉਸ ਨਾਲ ਗੱਲ ਕਰਨ ਨੂੰ ਤਰਸਦੇ ਰਹਿਣ, ਇਹਨਾਂ ਪਾਸ ਉਹਨਾਂ ਪਾਸ ਬੈਠਣ ਦਾ ਸਮਾਂ ਹੀ ਨਾ ਹੋਵੇ, ਪਰੰਤੂ ਉਹਨਾਂ ਦੀ ਮੌਤ ਮਗਰੋਂ ਉਹਨਾਂ ਨਿਮਿਤ ਪਾਠ, ਲੰਗਰ, ਦਾਨ, ਪੁੰਨ ਆਦਿ ਕਰੇ, ਐਸੇ ਪ੍ਰਾਣੀਆਂ ਪ੍ਰਤੀ ਕਬੀਰ ਸਾਹਿਬ ਆਖਦੇ ਨੇ, ਜੀਵਤ ਪਿਤਰ ਨ ਮਾਨੇ ਕੋਊ, ਮੁਏ ਸਰਾਧ ਕਰਾਹੀ, ਪਿੱਤਰ ਭੀ ਵਪਰੇ ਕਉ ਕਿਉ ਪਾਵੇ, ਕਊਆ ਕੂਕਰ ਖਾਹੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 332 ਉੱਪਰ ਸੁਸ਼ੋਭਿਤ ਸ਼ਬਦ ਹੈ। ਗੁਰਮਤਿ ਅਨੁਸਾਰ ਵਾਹਿਗੁਰੂ ਜੀ ਆਪਣੇ ਵੱਡੇ ਵਡੇਰਿਆਂ ਦੇ ਅਕਾਲ ਚਲਾਣੇ ਪਿੱਛੋਂ ਨਾ ਤਾਂ ਪਿੱਟ ਸਿਆਪਾ ਕਰਨਾ ਹੈ, ਨਾ ਹੀ ਪੰਡਤਾਂ ਬ੍ਰਾਹਮਣਾਂ ਨੂੰ ਸਰਾਧ ਖਵਾਉਣੇ ਨੇ। ਇਹ ਤਾਂ ਮਨਮਤ ਹੈ, ਗੁਰਮਤਿ ਸਾਨੂੰ ਇਸ ਦੀ ਕੋਈ ਆਗਿਆ ਨਹੀਂ ਦਿੰਦੀ। ਇਹ ਪੂਜਾ ਕਰਨੀ, ਵਰਤ ਰੱਖਣੇ, ਸਵਾਦਲੇ ਭੋਜਨ ਉਹਨਾਂ ਪਿੱਤਰਾਂ ਲਈ ਤਿਆਰ ਕਰਨਾ ਸਭ ਵਿਅਰਥ ਹੈ। ਹੋ ਸਕੇ ਸਰਾਧਾਂ ਵਿੱਚ ਵੱਡੇ ਵਡੇਰਿਆਂ ਲਈ ਜਪਜੀ ਸਾਹਿਬ, ਸੁਖਮਨੀ ਸਾਹਿਬ ਜਾਂ ਸਹਿਜ ਪਾਠ ਕਰੋ, ਅਰਦਾਸ ਬੇਨਤੀ ਕਰੋ ਜਿਸ ਦੀ ਆਵਾਜ਼ ਅਕਾਲ ਪੁਰਖ ਤੱਕ ਪਹੁੰਚਦੀ ਹੋਵੇ। ਬਾਣੀ ਪੜ੍ਹਾਂਗੇ ਤਾਂ ਆਪਣਾ ਭਲਾ ਹੋਊ, ਨਾਲੇ ਭਟਕੇ ਰਹੀ ਜੀਵ ਆਤਮਾ ਨੂੰ ਸ਼ਾਂਤੀ ਮਿਲੇਗੀ। ਵਾਹਿਗੁਰੂ ਜੀ, ਵਹਿਮਾਂ ਭਰਮਾਂ ਤੋਂ ਬਾਹਰ ਨਿਕਲੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ। ਇੱਕ ਬਾਣੀ ਹੀ ਹੈ ਜੋ ਆਦਿ ਅੰਤ ਸਹਾਇਤਾ ਕਰਦੀ ਹੈ ਤੇ ਜਨਮ ਮਰਨ ਤੋਂ ਮੁਕਤ ਕਰਦੀ ਹੈ। ਸਾਡੇ ਨਾਲ ਸਾਡੇ ਕਰਮ ਜਾਣਗੇ ਜੋ ਸ਼ਰਾਧ ਖਵਾਉਣ ਨਾਲ ਕਦੇ ਵੀ ਨਹੀਂ ਧੋਤੇ ਜਾਣੇ। ਕੇਵਲ ਤੇ ਕੇਵਲ ਬਾਣੀ ਹੀ ਹੈ ਤੇ ਭਟਕ ਰਹੀਆਂ ਆਤਮਾਵਾਂ ਨੂੰ ਮੁਕਤ ਕਰ ਸਕਦੀ ਹੈ। ਬਾਣੀ ਆਪ ਪੜ੍ਹੋ, ਆਪਣਿਆਂ ਨੂੰ ਪੜ੍ਹਾਵੋ, ਜੂਨਾਂ ਦੇ ਗੇੜ ਚੋਂ ਬਾਹਰ ਜਾਣ ਲਈ ਪੜ੍ਹੋ। ਗੁਰੂ ਸਾਹਿਬ ਜੀ ਸਾਨੂੰ ਜੋ ਹੁਕਮ ਲਾਉਂਦੇ ਨੇ, ਅਗਰ ਤੁਸੀਂ ਲੰਗਰ ਪ੍ਰਸ਼ਾਦਾ ਛਕਾਉਣਾ ਹੀ ਚਾਹੁੰਦੇ ਹੋ, ਇਹ ਸਮਝ ਕੇ ਨਾ ਛਕਾਵੋ ਕਿ ਅਸੀਂ ਸ਼ਰਾਧ ਕਰ ਰਹੇ ਹਾਂ। ਇਸ ਦੀ ਪਰਥਾਏ ਗਿਆਨੀ ਦਿੱਤ ਸਿੰਘ ਜੀ ਸ਼ਰਾਧਾਂ ਦੀ ਬਾਬਤ ਬਖੂਬੀ ਲਿਖਦੇ ਨੇ, ਕਹਿੰਦੇ ਨੇ ਕਿ ਪਹਿਲਾਂ ਇਹ ਪਤਾ ਕਰੋ ਕਿ ਸਾਡਾ ਬਜ਼ੁਰਗ ਕਿਸ ਜੂਨ ਵਿੱਚ ਹੈ। ਜੇ ਤੋਤੇ ਦੀ ਜੂਨ ਵਿੱਚ ਪਿਆ ਹੈ ਤੇ ਫਿਰ ਪੁਜਾਰੀ ਨੂੰ ਹਰੀਆਂ ਮਿਰਚਾਂ ਦਿਓ ਖਾਣ ਵਾਸਤੇ। ਜੇ ਉਹ ਬਲਦ ਦੀ ਜੂਨ ਵਿੱਚ ਹੈ ਤੇ ਫਿਰ ਤੂੜੀ ਦੇ ਉੱਤੇ ਗੁਤਾਵਾ ਕਰਕੇ ਪੁਜਾਰੀ ਨੂੰ ਖਾਣ ਵਾਸਤੇ ਦਿਓ। ਜੇ ਉਹ ਸੱਪ ਦੀ ਜੂਨ ਦੇ ਵਿੱਚ ਪੈ ਗਿਆ ਹੈ, ਚੂਹੇ ਮਾਰ ਕੇ ਪੁਜਾਰੀ ਨੂੰ ਖਵਾਓ, ਤੇ ਜੇ ਉਹ ਸੂਰ ਦੀ ਜੂਨ ਵਿੱਚ ਹੋਵੇ ਤਾਂ ਕੂੜਾ ਪੁਜਾਰੀ ਦੇ ਅੱਗੇ ਖਾਣ ਨੂੰ ਰੱਖ ਦਿਓ। ਬਾਪੂ ਦੀ ਖੁਰਾਕ ਤਾਂ ਹੀ ਉਹਦੇ ਤੱਕ ਪਹੁੰਚ ਸਕੇਗੀ ਨਾ। ਸੋ ਭਾਈ, ਭੁੱਲੋਈਆਂ ਭੁੱਲਾਂ ਨੂੰ ਨਾ ਚਿਤਾਰੋ, ਗੁਰਬਾਣੀ ਦੇ ਲੜ ਲੱਗੋ। ਜੋ ਗੁਰੂ ਸਾਹਿਬ ਸਾਨੂੰ ਹੁਕਮ ਕਰਦੇ ਨੇ, ਜੋ ਗੁਰ ਕਹੇ ਸੋਈ ਭਲ ਮਾਨੋ ਵਾਲੀ ਅਵਸਥਾ ਬਣਾਓ ਪਿਆਰਿਓ, ਤਾਂ ਹੀ ਜਾ ਕੇ ਸਾਡਾ ਭਲਾ ਹੋਵੇਗਾ। ਨਹੀਂ ਤੇ ਅਸੀਂ ਕਰਮ ਕਾਂਡਾਂ ਦੇ ਵਿੱਚ ਫਸੇ ਹੋਏ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਗਲਤ ਕੰਮ ਕਰੀ ਜਾਵਾਂਗੇ, ਗੁਰਬਾਣੀ ਤੋਂ ਦੂਰ ਹੋ ਜਾਵਾਂਗੇ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।